Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਠੀਕ, ਸਾਰੇ ਠੀਕ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ 2 ਦਿਨ ਮੇਰੇ ਕੋਲ ਵਲੌਗ ਨਹੀਂ ਪਾਇਆ ਗਿਆ ਕਿਉਂਕਿ ਥੋੜੀ ਮੈਨੂੰ ਤਬੀਅਤ ਨਾ ਠੀਕ ਹੋਣ ਕਰਕੇ। ਤੇ ਬਹੁਤ ਭੈਣਾਂ ਦੇ ਕਮੈਂਟ ਆ ਰਹੇ ਸੀ, ਤੁਹਾਡਾ ਵਲੌਗ ਕਿਉਂ ਨਹੀਂ ਆਇਆ, ਕਿਉਂ ਨਹੀਂ ਆਇਆ। ਤੇ ਮੈਂ ਜਿਹੜਾ ਤੇਲ ਬਣਾਇਆ ਸੀ ਦੰਦਾਂ ਵਾਸਤੇ, ਉਹਦੇ ਤੇ ਵੀ ਕਾਫੀ ਕਮੈਂਟ ਆਏ ਸੀਗੇ। ਤੇ ਕੁਛ ਵਜ੍ਹਾ ਕਰਕੇ ਮੈਨੂੰ ਪ੍ਰੋਬਲਮ ਹੋਣ ਕਰਕੇ ਕਿ ਫੀਵਰ ਹੋ ਗਿਆ ਸੀ, ਇਸ ਕਰਕੇ ਮੈਂ ਵਲੌਗ ਨਹੀਂ ਪਾ ਸਕੀ। ਔਰ ਉਹ ਭੈਣ, ਇੱਕ ਭੈਣ ਸੀਗੀ ਸੁਖਵਿੰਦਰ ਕੌਰ, ਨਵਾਂ ਸ਼ਹਿਰ ਤੋਂ। ਭੈਣ, ਪਹਿਲਾਂ ਤਾਂ ਤੇਰਾ ਤਹਿ ਦਿਲੋਂ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਮੇਰਾ ਵਲੌਗ ਦੇਖਦੇ ਹੋ ਬਹੁਤ ਅੱਛੀ ਤਰ੍ਹਾਂ, ਬਹੁਤ ਪਿਆਰ ਕਰਦੇ ਹੋ ਤੇ ਇੰਨਾ ਪਿਆਰ ਦੇ ਰਹੇ ਹੋ ਨਾ, ਤੇ ਬਹੁਤ ਅੱਛਾ ਲੱਗਦਾ ਕਿ ਮੇਰੇ ਨਾਲ ਇੰਨੀਆਂ ਵਧੀਆ ਭੈਣਾਂ ਜੁੜੀਆਂ ਨਾ, ਬਹੁਤ ਵਧੀਆ ਭੈਣਾਂ ਜੁੜੀਆਂ। ਤੇ ਉਹ ਭੈਣ ਨੇ ਕੱਲ ਵੀ ਕਮੈਂਟ ਕੀਤੇ, ਪਰਸੋਂ ਵੀ ਕਮੈਂਟ ਕੀਤੇ ਤੇ ਮੈਂ ਉਹਨਾਂ ਦਾ ਰਿਪਲਾਈ ਤੇ ਕੱਲ ਕਰ ਦਿੱਤਾ, ਪਰ ਅੱਜ ਮੈਂ ਡਿਟੇਲ ਵਿੱਚ ਭੈਣ ਨੂੰ ਸਮਝਾਉਂਦੀ ਹਾਂ। ਭੈਣ, ਉਹ ਜਿਹੜਾ ਤੇਲ ਮੈਂ ਬਣਾਇਆ ਨਾ, ਉਹ ਤੇਲ ਦੰਦਾਂ ਵਾਸਤੇ ਆ, ਕਿਉਂਕਿ ਮੇਰੇ ਜਦੋਂ ਡਿਲੀਵਰੀ ਤੋਂ ਬਾਅਦ, ਬੇਟੀ ਤੋਂ ਬਾਅਦ, ਕਿ ਉਦੋਂ ਸਾਡੀ 23, 24 ਸਾਲ ਉਮਰ ਹੋਣੀ ਆ, ਸਾਨੂੰ ਪਤਾ ਨਹੀਂ ਸੀ ਹਨਾ ਕਿ ਇਹਨਾਂ ਨੂੰ ਮੂੰਹ ਨੂੰ ਢੱਕ ਕੇ ਰੱਖਣਾ ਜਾਂ ਕੁਛ ਹਨਾ। ਤੇ ਬਾਅਦ ਵਿੱਚ ਮੇਰੀ ਇਹ ਪ੍ਰੋਬਲਮ ਆ ਗਈ ਸੀਗੀ ਕਿ ਦੰਦਾਂ ਤੇ ਜਿਹੜਾ ਠੰਡਾ ਤੱਤਾ ਲੱਗਣ ਲੱਗ ਗਿਆ ਸੀਗਾ, ਜਿਵੇਂ ਮੂੰਹ ਖੋਲ੍ਹਣਾ ਤਾਂ ਵੀ ਇੱਕਦਮ ਐਵੇਂ ਆ ਜਾਣੀ, ਜਿਵੇਂ ਝੁੰਝੜੀ ਜਿਹੀ ਆਉਂਦੀ ਨਾ, ਕੁਛ ਖਾਣ ਲੱਗਿਆ ਤਾਂ ਵੀ ਦੰਦਾਂ ਨੂੰ ਅਜੀਬ ਜਿਹਾ ਹੀ ਫੀਲਿੰਗ ਹੁੰਦੀ ਸੀ ਮੈਨੂੰ। ਤੇ ਉਹ ਫਿਰ ਮੈਂ ਤੇਲ ਜਦੋਂ ਇਹ ਵਰਤਿਆ ਤੇ ਉਹਦੇ ਨਾਲ ਮੇਰਾ ਫਰਕ ਬਹੁਤ ਪਿਆ। ਮੈਂ ਹਜੇ ਵੀ ਉਹ ਆਇਲ ਜਿਹੜਾ ਬਣਾਇਆ ਹੋਇਆ ਮੈਂ ਬਾਥਰੂਮ ਵਿੱਚ ਰੱਖਿਆ ਹੋਇਆ। ਸਵੇਰੇ ਜਦੋਂ ਉੱਠਦੇ ਹਾਂ, ਬਰੱਸ਼ ਕਰਦੇ ਹਾਂ ਅਸੀਂ, ਹੁਣ ਚੰਗੀ ਤਰ੍ਹਾਂ ਤੁਸੀਂ ਕਾਪੀ ਪੈਨ ਲੈ ਲਓ ਤੇ ਨੋਟ ਕਰ ਲਓ ਕਿ ਸਵੇਰੇ ਮੈਂ ਜਦੋਂ ਉੱਠਦੀ ਹਾਂ, ਬਰੱਸ਼ ਕਰਦੀ ਹਾਂ ਹਨਾ, ਜਦੋਂ ਅਸੀਂ ਜਾਂਦੇ ਹਾਂ, ਬਰੱਸ਼ ਕਰਕੇ ਉਸ ਤੋਂ ਬਾਅਦ ਮੈਂ ਉਹ ਖੋਲ੍ਹਦੀ ਹਾਂ, ਪੂਰਾ ਮੂੰਹ 'ਚ ਲਗਾ ਲੈਂਦੀ ਹਾਂ, ਕਿਉਂਕਿ ਬਾਅਦ 'ਚ ਇਸ਼ਨਾਨ ਵਗੈਰਾ ਕਰਕੇ ਪਾਠ ਕਰਦੇ ਹਾਂ, ਘੰਟਾ ਡੇਢ ਘੰਟਾ ਤੇ ਮੂੰਹ 'ਚ ਲੱਗਾ ਹੀ ਰਹਿੰਦਾ ਨਾ। ਉਸ ਤੋਂ ਬਾਅਦ ਚਾਹ ਵਗੈਰਾ ਜੋ ਵੀ ਫਰੂਟ ਖਾਂਦੇ ਆ, ਮੈਂ ਕਦੀ ਨਹੀਂ ਚੂਲੀ ਕੀਤੀ ਹੈ ਨਾ, ਉਹ ਲੱਗਾ ਹੀ ਰਹਿੰਦਾ ਪੂਰਾ। ਮੈਂ ਦੰਦਾਂ 'ਚ ਲਗਾਉਂਦੀ ਹਾਂ, ਸਾਈਡ ਤੇ ਗੱਲਾਂ 'ਚ, ਸਾਰੇ ਅੰਦਰ ਲਗਾ ਦਿੰਦੀ ਹਾਂ। ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਲਾਈਕਨ ਪਲੈਨਸ ਡਿਸੀਜ਼ ਹੀ ਉਹਦੇ ਕਰਕੇ, ਤੇ ਉਹਦੇ ਨਾਲ ਮੈਂ ਲਗਾਉਣ ਕਰਕੇ ਬਹੁਤ ਮੈਨੂੰ ਫਰਕ ਪਿਆ। ਤੇ ਤੁਸੀਂ ਇਹ ਜ਼ਰੂਰ ਵਰਤੋ ਘਰ ਵਿੱਚ, ਬਹੁਤ ਵਧੀਆ ਹੈ, ਕਿਉਂਕਿ ਉਹ ਘਰ ਦੀਆਂ ਚੀਜ਼ਾਂ ਤੋਂ ਅਸੀਂ ਬਣਾਇਆ ਹੋਇਆ। ਜੋ ਵੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਜੋ ਪਹਿਲਾਂ ਆਪਣੇ ਤੇ ਵਰਤ ਕੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ। ਤੇ ਹੋਰ ਭੈਣਾਂ ਦਾ ਸੀ ਕਮੈਂਟ ਸੀਗੀ, ਇੱਕ ਭੈਣ ਦਾ ਕਮੈਂਟ ਸੀਗਾ ਕਿ ਫਟਕਰੀ ਜਿਹੜੀ ਆ ਉਹ ਕਿਹੜੀ ਲੈਣੀ ਚਾਹੀਦੀ, ਡਲੀਆਂ ਵਾਲੀ ਫਟਕਰੀ ਲੈਣੀ ਚਾਹੀਦੀ ਆ ਜਾਂ ਦੂਸਰੀ ਲਾਉਣੀ ਚਾਹੀਦੀ ਆ। ਦੇਖੋ, ਫਟਕਰੀ ਜਿਹੜੀ ਡਲੀਆਂ ਵਾਲੀ ਹੁੰਦੀ, ਉਹਨੂੰ ਵੀ ਥੋੜਾ ਘਸਾ ਲਓ, ਘਸਾ ਕੇ ਉਹਨੂੰ ਪੋਲਾ ਜਿਹਾ ਕਰ ਲਓ, ਕਿਉਂਕਿ ਫੇਸ ਦੀ ਸਕਿਨ ਜਿਹੜੀ ਆ ਉਹ ਥੋੜੀ ਨਾਜ਼ੁਕ ਜਿਹੀ ਹੁੰਦੀ ਹੈ, ਜਦੋਂ ਅਸੀਂ ਲਗਾਉਂਦੇ ਹਾਂ ਕਿਤੇ ਰਗੜ ਨਾ ਲੱਗ ਜੇ, ਤਾਂ ਕਰਕੇ ਉਹ ਇਸ ਫਾਰਮ 'ਚ ਆ ਜਾਂਦੀ ਆ, ਜਿਵੇਂ ਚਾਕੀ ਹੁੰਦੀ ਛੋਟੀ ਜਿਹੀ, ਇਦਾਂ ਦੀ ਮਿਲਣ ਲੱਗ ਗਈ, ਪਰ ਸੇਮ ਹੁੰਦੀ ਫਟਕਰੀ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਦੇਖਿਆ ਸੇਮ ਫਟਕਰੀ ਹੈਗੀ ਆ।
ਤੇ ਜਦੋਂ ਤੁਸੀਂ, ਅੱਛਾ, ਇੱਕ ਭੈਣ ਦਾ ਕਮੈਂਟ ਸੀਗਾ ਕਿ ਜਿੱਦਾਂ ਅਸੀਂ ਨਹਾਉਂਦੇ ਹਾਂ, ਅਸੀਂ ਫਟਕਰੀ ਨੂੰ ਮਤਲਬ ਯੂਜ਼ ਕਰ ਸਕਦੇ ਹਾਂ। ਹਾਂ ਭੈਣੇ, ਤੁਸੀਂ ਫਟਕਰੀ ਦੀ ਡਲੀ ਲਓ, ਉਹਨੂੰ ਤੁਸੀਂ ਤਵੇ ਤੇ ਫਿਲ ਕਰਨ ਦਾ, ਤੁਹਾਨੂੰ ਫੁੱਲ ਕਰਨ ਦਾ ਨਹੀਂ ਕਰ ਸਕਦੇ ਤੁਸੀਂ, ਜ਼ਰੂਰੀ ਨਹੀਂ ਤੁਸੀਂ ਫੁਲਕ ਵਾਲੀ ਉਹ ਵਾਲੀ ਪਾਣੀ ਹੈ। ਜੇ ਤੁਸੀਂ ਆਪ ਕਿਸੇ ਚੀਜ਼ ਤੇ ਫੇਸ਼ੀਅਲ ਦੇ ਕੁਛ ਵੀ ਲਗਾ ਰਹੇ ਹੋ ਫੇਸ ਤੇ, ਉਹਦੇ ਵਿੱਚ ਪਾਊਡਰ ਪਾ ਕੇ, ਜਾਂ ਦੰਦਾਂ ਵਾਸਤੇ ਕੁਛ ਬਣਾ ਰਹੇ ਹੋ, ਦੰਦਾਂ ਵਾਸਤੇ ਫਟਕਰੀ ਪਾ ਲਓ, ਕਾਲਾ ਨਮਕ ਪਾ ਲਓ, ਅਜਵੈਣ ਪਾ ਲਓ। ਜਿਹੜੇ ਮੈਂ ਨੁਕਤੇ ਦੱਸਦੀ ਹਾਂ, ਤੁਸੀਂ ਪੈਨ ਕਾਪੀ ਲੈ ਲਿਆ ਕਰੋ ਤੇ ਲਿਖ ਲਿਆ ਕਰੋ। ਤੇ ਉਹਦੇ ਨਾਲ ਉਹ ਚੂਰਨ ਬਣਾ ਕੇ ਤੁਸੀਂ ਗ੍ਰਾਈਂਡ ਕਰਕੇ ਰੱਖ ਲਓ, ਉਹਦੇ ਨਾਲ ਵੀ ਤੁਸੀਂ ਦੰਦਾਂ ਦੇ ਉੱਤੇ ਕਰੋ, ਬਹੁਤ ਵਧੀਆ ਚਿੱਟੇ ਦੰਦ, ਜਿਨ੍ਹਾਂ ਦੇ ਪੀਲੇ ਦੰਦ ਆ, ਇੱਕਦਮ ਚਿੱਟੇ ਦੰਦ ਹੋ ਜਾਣਗੇ ਫਟਕਰੀ ਦੇ ਨਾਲ। ਤੇ ਜਦੋਂ ਨਹਾਉਣ ਲੱਗੇ, ਮੈਂ ਤੇ ਇੱਕ ਫਟਕਰੀ ਦਾ ਟੁਕੜਾ ਲਓ, ਉਹਨੂੰ ਧਾਗਾ ਬੰਨ੍ਹ ਲਓ, ਹਨਾ, ਥੋੜ੍ਹਾ ਧਾਗਾ ਬੰਨ੍ਹ ਕੇ ਉਹਨੂੰ ਰੱਖ ਲਓ, ਹਨਾ। ਇੱਕ ਡੱਬੀ ਲੈ ਲਓ, ਡੱਬੀ ਦੇ ਵਿੱਚ ਬਾਥਰੂਮ 'ਚ ਰੱਖੋ। ਜਦੋਂ ਨਹਾਉਣ ਲੱਗੇ ਬਾਲਟੀ ਭਰੀ, ਅੱਜ ਕੱਲ੍ਹ ਸਾਉਣ ਦਾ ਮਹੀਨਾ ਹੈ, ਤੁਹਾਨੂੰ ਪਤਾ ਕਿ ਬਹੁਤ ਇਨਫੈਕਸ਼ਨਸ ਆ ਜਾਂਦੀਆਂ, ਤੇ ਉਹਨੂੰ ਪੂਰਾ ਘੁਮਾ ਦਿਓ। ਫਟਕਰੀ ਨੂੰ 5-6 ਵਾਰੀ ਘੁਮਾਓਗੇ ਤੇ ਉਹ ਘੁਲ ਜੇਗੀ, ਉਹ ਪਾਣੀ ਵੀ ਸਾਫ਼ ਹੋ ਜਾਏਗਾ, ਹਨਾ। ਉਹ ਲਗਾਉਣ ਦੇ ਫਾਇਦੇ ਹੀ ਫਾਇਦੇ, ਫਟਕਰੀ ਦੇ ਇੰਨੇ ਫਾਇਦੇ ਆ ਨਾ, ਬਹੁਤ ਜ਼ਿਆਦਾ ਫਾਇਦੇ ਨੇ, ਤੇ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ homeremedy, ਜਿਵੇਂ ਤੁਹਾਨੂੰ ਮੈਂ ਮਲੱਠੀ ਦਾ ਦੱਸਿਆ ਕਿ ਮਲੱਠੀ ਬਹੁਤ ਵਧੀਆ, ਮਲੱਠੀ ਦੇ ਪ੍ਰੋਡਕਟ ਇੰਨੇ ਵਧੀਆ, ਮਤਲਬ ਵਧੀਆ, ਬਹੁਤ ਮਹਿੰਗੇ ਕੋਸਟਲੀ ਮਿਲਦੇ ਨੇ ਮਾਰਕੀਟ ਵਿੱਚ, ਤੁਹਾਨੂੰ ਪਤਾ ਸਾਰਿਆਂ ਨੂੰ। ਅੱਜ ਵਧੀਆ ਵਧੀਆ ਬ੍ਰਾਂਡ ਜਿੰਨੇ ਵੀ, ਉਹ ਬਹੁਤ ਜ਼ਿਆਦਾ ਮਲੱਠੀ ਦੇ ਪ੍ਰੋਡਕਟ ਮਹਿੰਗੇ ਨੇ। ਤਾਂ ਤੁਸੀਂ ਘਰ ਹੀ ਮਲੱਠੀ ਦਾ ਜਿਹੜਾ ਵਾ ਉਹਨੂੰ ਲੈ ਕੇ ਸੁਕਾ ਕੇ ਪਾਊਡਰ ਬਰੀਕ ਇੱਕਦਮ ਹੀ ਬਣਾ ਲੈਣਾ, ਬਹੁਤ ਬਰੀਕ, ਉਹਨੂੰ ਕੱਪੜ ਛਾਣ ਕਰ ਲਓ, ਘਰ ਇੱਦਾਂ ਬਣਾ ਸਕਦੇ ਹੋ। ਨਹੀਂ ਤਾਂ ਫਿਰ ਤੁਹਾਨੂੰ ਪਾਊਡਰ ਮਿਲਦਾ ਰੈਡੀਮੇਡ, ਉਹ ਵੀ ਤੁਸੀਂ ਲੈ ਸਕਦੇ ਹੋ ਤੇ ਉਹ ਵਰਤਣ ਵਾਸਤੇ। ਤੇ ਇਹ ਮੇਰੀਆਂ ਭੈਣਾਂ ਦੇ ਜਵਾਬ ਸੀ ਕਿ ਕੁਛ ਸਵਾਲ ਸੀ ਤੇ ਉਹਨਾਂ ਦੇ ਮੈਂ ਜਵਾਬ ਦਿੱਤੇ ਨੇ। ਅਤੇ ਤੁਸੀਂ ਜੇ ਵੀ ਕੁਛ ਵੀ ਪੁੱਛਣਾ ਹੋਏ ਮੈਨੂੰ ਕਮੈਂਟ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਤੇ ਭੈਣ ਸੁਖਵਿੰਦਰ ਕੌਰ, ਪਹਿਲਾਂ ਤਾਂ ਸੌਰੀ ਤੇਰੇ ਤੋਂ ਕਿ ਮੈਂ ਨਾ ਵਲੌਗ ਨਹੀਂ ਪਾ ਸਕੀ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਬਣਾਉਣ ਜਾ ਰਹੀ ਹਾਂ ਮਲੱਠੀ ਦਾ ਸੀਰਮ ਆਸਾਨ ਤਰੀਕੇ ਨਾਲ ਕਿੱਦਾਂ ਬਣਦਾ ਹੈ। ਕਿ ਤੁਸੀਂ ਇੱਦਾਂ ਵੀ ਕਰ ਸਕਦੇ, ਜੈਤੂਨ ਦਾ ਤੇਲ ਲੈ ਲਓ, ਨਾਰੀਅਲ ਦਾ ਤੇਲ ਲੈ ਲਓ, ਪੈਰਾਸ਼ੂਟ ਨਾਰੀਅਲ ਤੇਲ ਨਹੀਂ ਲੈਣਾ, ਕਿਉਂਕਿ ਜਿਹੜੇ ਰੈਡੀਮੇਡ ਤੁਹਾਨੂੰ ਪਤਾ ਆਉਂਦੇ ਆ ਨਾ, ਉਹਨਾਂ 'ਚ ਪਾਮ ਆਇਲ ਤਕਰੀਬਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਉਹ 'ਚ ਮਿਲਾਵਟ ਹੁੰਦੀ ਹਰ ਇੱਕ ਚੀਜ਼ 'ਚ। ਤੇ ਮੈਂ ਚਲੋ ਇੱਥੇ ਨਹੀਂ ਕਹਿਣਾ ਚਾਹੁੰਦੀ, ਪਰ ਤੁਸੀਂ ਜਿਹੜਾ ਕੋਕੋਨਟ ਆਇਲ ਜਿਹੜਾ ਹੈਗਾ ਵਾ ਉਹ ਤੁਸੀਂ ਲੈਣਾ ਹੈ, ਕੱਚੀ ਗਿਰੀ ਦਾ ਜਿਹੜਾ ਮਿਲਦਾ ਹੈ ਉਹ ਤੁਸੀਂ, ਮੈਂ ਰਾਮਦੇਵ ਦਾ ਤੇਲ ਵੀ, ਇਹ ਵੀ ਬਹੁਤ ਵਧੀਆ, ਇਹ ਕੋਈ ਮੈਂ ਮਸ਼ਹੂਰੀ ਨਹੀਂ ਕਰ ਰਹੀ ਕਿ ਇਹ ਤੇਲ ਬਹੁਤ ਵਧੀਆ ਹੈ। ਤੇ ਤੁਸੀਂ ਮਾਰਕੀਟ ਵਿੱਚੋਂ ਅੱਛੇ ਬ੍ਰਾਂਡ ਦਾ ਲੈ ਲਓ ਕਿਸੇ ਦਾ, ਉਹਦਾ ਤੜਕਾ ਵੀ ਲਗਾਓ ਹੈ ਨਾ ਸਬਜ਼ੀਆਂ ਨੂੰ, ਤਾਂ ਵੀ ਬਹੁਤ ਵਧੀਆ, ਤੇ ਉਹ ਲੈ ਲਓ ਤੁਸੀਂ। ਤੇ ਮੇਰੇ ਐਕਚੁਅਲੀ ਮੇਰੇ ਕੋਲ ਖਤਮ ਹੋਇਆ ਸੀਗਾ ਤੇ ਮੈਂ ਹੁਣ ਬਲਿੰਕਿਟ ਤੋਂ ਮੰਗਵਾਇਆ ਸੀ, ਪਰ ਹਜੇ ਤੱਕ ਆਇਆ ਨਹੀਂ। ਮੈਂ ਵੀਡੀਓ ਦੇਣੀ ਸੀ ਤੁਹਾਨੂੰ 4 ਵਜੇ, ਤਾਂ ਕਰਕੇ ਫਿਰ ਮੈਂ ਇਹੀ ਯੂਜ਼ ਕਰ ਰਹੀ ਹਾਂ। ਇਹੀ ਮੈਂ ਜਿਹੜੀ ਜਿੰਨੇ ਫੇਸ਼ੀਅਲ ਵਰਤ ਰਹੀ ਹਾਂ, ਇਹਨਾਂ ਵਿੱਚ ਇਹੀ ਲੈ ਰਹੀ ਹਾਂ। ਇਹ ਬਹੁਤ ਵਧੀਆ। ਤੇ ਮੈਂ ਕੱਚ ਦੀ ਸ਼ੀਸ਼ੀ ਲੈ ਰਹੀ ਹਾਂ, ਇਹ ਵਾਲੀ ਪਲਾਸਟਿਕ ਦੀ ਸ਼ੀਸ਼ੀ ਨਹੀਂ ਲੈਣੀ। ਇਹ ਜੈਮ ਦੀਆਂ ਕਈ ਵਾਰੀ ਖਾਲੀ ਹੋ ਜਾਂਦੀਆਂ, ਵੈਸੇ ਕਰੀਮਾਂ ਦੀਆਂ ਕੱਚ ਵਾਲੀਆਂ, ਉਹਨਾਂ 'ਚ ਤੁਸੀਂ ਬਣਾਉਣਾ ਹੈ। ਤੇ ਇਹ ਮੈਂ ਲੈ ਲਿਆ। ਇਹਦੇ ਵਿੱਚ ਮੈਂ ਜੈਤੂਨ ਦਾ ਤੇਲ ਮੈਂ ਜਿਹੜਾ ਆਰਡਰ ਕੀਤਾ ਹੋਇਆ, ਉਹ ਮੈਂ ਬਾਅਦ 'ਚ ਪਾਵਾਂਗੀ, ਉਹ ਆਇਆ ਨਹੀਂ ਹਜੇ। ਤੁਸੀਂ ਜੈਤੂਨ ਦਾ ਤੇਲ ਵੀ ਪਾ ਸਕਦੇ ਹੋ, ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ। ਅਗਰ ਜੈਤੂਨ ਦਾ ਤੇਲ ਨਹੀਂ ਪਾਉਣਾ ਤਾਂ ਬਦਾਮ ਰੋਗਨ ਤੁਸੀਂ ਪਾ ਲਓ 1-2 ਚਮਚ। ਹੁਣ ਮੈਂ ਪਾਵਾਂਗੀ ਬਣਾਉਣਾ, ਜਿੰਨਾ ਬਣਾਉਣਾ ਮੈਂ ਤੁਹਾਨੂੰ ਦੱਸਾਂਗੀ ਕੀ ਕੀ ਚੀਜ਼ ਵਰਤ ਰਹੀ ਹਾਂ। ਤੇ ਇਸ ਸ਼ੀਸ਼ੀ ਵਿੱਚ ਇਹ ਵਾਲਾ ਮੈਂ ਤੁਹਾਨੂੰ ਦੱਸ ਦਿੰਦੀ। ਇਹਦੇ ਵਿੱਚ ਅਸੀਂ 2 ਚਮਚ ਜਿਹੜੇ ਮੈਂ ਇਹ ਵਾਲੇ ਕੋਕੋਨਟ ਆਇਲ ਦੇ ਲੈ ਲਏ। ਧਿਆਨ ਰੱਖਿਓ, ਤੁਸੀਂ ਵਰਜਨ ਹੀ ਲੈਣਾ ਤੇਲ, ਪੈਰਾਸ਼ੂਟ ਤੇਲ ਨਹੀਂ ਵਰਤਣਾ। ਇਹ 2 ਮੈਂ ਚਮਚ ਪਾ ਲਏ ਇਹਦੇ ਚ ਨਾਰੀਅਲ ਦਾ ਤੇਲ, ਤੇ ਜੈਤੂਨ ਦਾ ਤੇਲ ਮੈਂ ਆਰਡਰ ਕੀਤਾ ਹੋਇਆ, ਉਹ ਆਏਗਾ ਮੈਂ ਪਾਵਾਂਗੀ। ਜੇ ਉਹ ਨਾ ਪਾਇਆ ਤੇ ਫਿਰ ਮੈਂ ਬਦਾਮ ਰੋਗਨ ਪਾਵਾਂਗੀ। ਤੇ ਇਹਦੇ ਵਿੱਚ ਪਾ ਲਾਂਗੀ ਮੈਂ, ਤੁਸੀਂ ਜੈਤੂਨ ਦਾ ਤੇਲ ਪਾ ਲਿਓ, ਭਾਵੇਂ ਬਦਾਮ ਰੋਗਨ ਹੈਗਾ ਉਹ ਪਾ ਲਿਓ, ਨਹੀਂ ਤਾਂ ਰਾਤ ਨੂੰ ਜਿਹੜੇ ਬਦਾਮ ਹੁੰਦੇ ਉਹਨਾਂ ਨੂੰ ਭੇਂ ਕੇ ਕੁੱਟ ਕੇ ਪਾ ਲਿਓ। ਤੇ ਜਿਨ੍ਹਾਂ ਦੀ ਆਇਲੀ ਸਕਿਨ ਹੈ ਉਹ 1.5 ਚਮਚ ਪਾ ਲੈਣ, ਤੇ ਜਿਨ੍ਹਾਂ ਦੀ ਹੈਗੀ ਆ ਥੋੜੀ ਖੁਸ਼ਕ ਰਹਿੰਦੀ ਆ ਉਹ 2 ਚਮਚ ਪਾ ਸਕਦੇ ਨੇ। ਇਹ ਮੈਂ ਗਲੀਸਰੀਨ ਪਾ ਲਈ 2 ਚਮਚ, ਓਨੇ ਓਨੇ ਹੀ ਪਾ ਲੈਣੇ ਤੇ ਇਹਨਾਂ ਨੂੰ ਮਿਕਸ ਕਰ ਲੈਣਾ। ਤੇ ਇਹਦੇ ਵਿੱਚ ਪਾਵਾਂਗੀ ਮੈਂ ਵਿਟਾਮਿਨ ਈ ਦਾ ਕੈਪਸੂਲ। ਵਿਟਾਮਿਨ ਈ ਦੇ ਕੈਪਸੂਲ ਮੈਂ ਇਹ ਵਾਲੇ ਲਏ ਨੇ, ਇਹ ਦੇਖ ਲਓ, ਇਹ ਵਾਲੇ 4 mg ਦੇ ਆ। ਤੇ ਇਹਦਾ ਕੈਪਸੂਲ ਮੈਂ ਇੱਕ ਇਕੱਠੇ ਮੰਗਾ ਲਏ ਸੀ, ਮੈਂ ਕਿਹਾ ਇਹਦੇ ਯੂਜ਼ ਹੁੰਦੇ ਰਹਿੰਦੇ ਤੇ ਵਧੀਆ ਵਾਲੇ ਹੈਗੇ। ਇਹਦੇ ਵਿੱਚ ਮੈਂ 2 ਪਾਵਾਂਗੀ, ਇੱਕ ਨਹੀਂ ਪਾਵਾਂਗੀ, ਮੈਂ 2 ਪਾਵਾਂਗੀ। ਇਹ 2 ਮੈਂ ਵਿਟਾਮਿਨ ਈ ਦੇ ਕੈਪਸੂਲ ਪਾ ਲਏ। ਅੱਜ ਕੈਂਚੀ ਤੁਸੀਂ ਕਹਿਣਾ ਵੱਡੀ ਲੈ ਲਈ, <laughs> ਮੈਂ ਛੋਟੀ ਕੈਂਚੀ ਚ ਤੋਂ ਬੇਟੇ ਨੇ ਕਿਤੇ ਰੱਖ ਦਿੱਤੀ, ਤਾਂ ਕਰਕੇ ਫਿਰ ਮੈਂ ਇਹ ਲੈ ਲਈ। ਤੇ ਇਹਦੇ ਚ ਮੈਂ 2 ਪਾਵਾਂਗੀ ਇਹ ਕੈਪਸੂਲ, ਇੱਕ ਨਹੀਂ। ਤੇ ਸੀਰਮ ਇੰਨਾ ਵਧੀਆ ਬਣ ਕੇ ਤਿਆਰ ਹੋ ਜਾਏਗਾ ਨਾ, ਤੇ ਬਹੁਤ ਵਧੀਆ ਹੈ ਸੀਰਮ। ਤੇ ਇਹ ਮੈਂ ਜਦੋਂ ਵਰਤਾਂਗੀ ਫਿਰ ਦੱਸਾਂ। ਪਹਿਲਾਂ ਵੀ ਮੈਂ ਬਣਾਇਆ ਸੀਗਾ ਤੇ ਉਦੋਂ ਮੈਂ ਸ਼ੇਅਰ ਨਹੀਂ ਕੀਤਾ, ਮੈਂ ਕਿਹਾ ਪਹਿਲਾਂ ਮੈਂ ਆਹ ਵਰਤ ਲਾਂ। ਤੇ ਤੁਸੀਂ ਘਰ ਦੀਆਂ ਹੋਮ ਰੈਮਡੀਆਂ ਇਦਾਂ ਕਰਕੇ ਬਣਾ ਸਕਦੇ ਹੋ। ਤੇ ਇਹ ਹੈਗੀ ਮਲੱਠੀ। ਮਲੱਠੀ ਇਸ ਫਾਰਮ 'ਚ ਤੁਸੀਂ ਲੈਣੀ ਹੈ, ਕੁੱਟੀ ਹੋਈ ਮਲੱਠੀ ਨਹੀਂ ਲੈਣੀ। ਇਹ ਮਲੱਠੀ ਦੇ 2 ਟੁਕੜੇ ਜਿਹੜੇ ਇਹ ਵਾਲੇ ਮੈਂ ਇਹਨਾਂ ਵਿੱਚ ਇਦਾਂ ਪਾ ਦਾਂਗੀ।
ਤੇ ਇਹਦੇ ਵਿੱਚ ਹੁਣ ਮੈਂ ਬਦਾਮ ਰੋਗਨ 1 ਚਮਚ ਪਾਵਾਂਗੀ ਤੇ 1 ਚਮਚ ਹੀ ਮੈਂ ਪਾਵਾਂਗੀ ਜੈਤੂਨ ਦਾ ਤੇਲ। ਇਹਨੂੰ ਇਦਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਮਿਕਸ ਕਰ ਲੈਣਾ। ਇਹਨੂੰ ਧੁੱਪ 'ਚ ਨਹੀਂ ਰੱਖਣਾ, ਇਹਨੂੰ ਇਦਾਂ ਕਰ ਲੈਣਾ ਤੇ ਇਹਨੂੰ 3-4 ਦਿਨ ਲੱਗ ਜਾਣਗੇ ਬਣਨ 'ਚ ਜੀ। ਤੇ ਫਿਰ ਇਹਨੂੰ ਮੈਂ ਕਿਸੇ ਬੋਟਲ 'ਚ, ਜਿਹੜੀ ਸੀਰਮ ਵਾਲੀ ਹੁੰਦੀਆਂ ਬੋਟਲਾਂ ਨਾ ਖਾਲੀ, ਤੇ ਇਹਨੂੰ ਤੁਸੀਂ ਇਦਾਂ ਚੰਗੀ ਤਰ੍ਹਾਂ ਕਰ ਲੈਣਾ। ਤੇ ਇਹਦੇ ਵਿੱਚ ਨਾ ਮੈਂ ਪਾਣਾ 1 ਚਮਚ ਪਾਣਾ ਮੈਂ ਜੈਤੂਨ ਦਾ ਤੇਲ ਤੇ 1 ਚਮਚ ਮੈਂ ਬਦਾਮ ਰੋਗਨ ਪਾਵਾਂਗੀ। ਉਹ ਮੈਂ ਪਾਵਾਂਗੀ ਇੱਕ ਦਿਨ ਰੁਕ ਕੇ, ਇਕੱਠਾ ਨਹੀਂ ਪਾਣਾ ਤੁਸੀਂ। ਜਿਸ ਤਰ੍ਹਾਂ ਹੁਣ ਮੈਂ ਇਹਦੇ ਵਿੱਚ ਪਾਇਆ ਹੈ ਨਾਰੀਅਲ ਦਾ ਤੇਲ, ਪਿਓਰ ਨਾਰੀਅਲ ਦਾ ਲੈ ਲਿਓ ਤੇਲ, ਕਿਸੇ ਬ੍ਰਾਂਡ ਦਾ ਲੈ ਲਿਓ, ਜਿਹੜਾ ਖਾਣ ਵਾਲਾ ਤੇਲ ਹੁੰਦਾ ਉਹ ਲਿਓ। ਤੇ ਉਹਦੇ ਵਿੱਚ ਮਲੱਠੀ ਪਾਈ ਆ, 2 ਮੈਂ ਕੈਪਸੂਲ ਪਾਏ ਇਹਦੇ ਵਿੱਚ ਜੈਤੂਨ ਦੇ ਤੇ ਗਲੈਸਰੀਨ ਪਾਈ ਆ। ਤੇ ਜੇ ਤੁਹਾਡਾ ਆਇਲੀ ਸਕਿਨ ਹੈਗੀ ਆ, ਹਨਾ, ਚਿਹਰੇ ਤੇ ਬਹੁਤ ਜ਼ਿਆਦਾ ਪਸੀਨਾ ਆਉਂਦਾ ਰਹਿੰਦਾ, ਤੇਲ ਜਿਹਾ ਆਉਂਦਾ ਰਹਿੰਦਾ, ਫਿਰ ਤੁਸੀਂ 1.5 ਚਮਚ ਪਾਇਓ ਗਲੀਸਰੀਨ। ਅਦਰਵਾਈਜ਼ ਤੁਸੀਂ ਜਿਵੇਂ ਮਤਲਬ ਜਿਨ੍ਹਾਂ ਦੀ ਖੁਸ਼ਕ ਚਿਹਰਾ ਉਹ 2 ਪਾ ਸਕਦੇ ਨੇ। ਤੇ ਇਹ ਮੈਂ ਪਾ ਲਏ ਨੇ। ਇਹਨੂੰ ਮੈਂ ਧੁੱਪ 'ਚ ਨਹੀਂ ਰੱਖਣਾ, ਇਹਨੂੰ ਮੈਂ ਮਤਲਬ ਠੰਡੀ ਜਗ੍ਹਾ ਤੇ ਨਹੀਂ ਰੱਖਣਾ। ਵੈਸੇ ਜਿਵੇਂ ਰਸੋਈ ਕਿਚਨ 'ਚ ਜਿੱਥੇ ਗਰਮੀ ਜਿੱਥੇ ਹੈਗੀ ਉੱਥੇ 2-3 ਦਿਨ ਇੱਦਾਂ ਬੰਦ ਰੱਖਾਂਗੀ। ਬੰਦ ਰੱਖਣ ਤੋਂ ਬਾਅਦ ਫਿਰ ਇਹਨੂੰ ਮੈਂ ਜਿਹੜਾ ਵਰਤਣਾ ਸ਼ੁਰੂ ਕਰਾਂਗੀ, ਉਸੇ ਵੇਲੇ ਨਹੀਂ ਵਰਤਣਾ। ਤੇ ਇਹਨੂੰ ਥੋੜ੍ਹਾ ਜਿਹਾ ਲੈਣਾ, ਜਦੋਂ ਵੀ ਲਗਾਉਣਾ ਨਾ ਤੁਸੀਂ, ਇਹਨੂੰ ਥੋੜ੍ਹਾ ਜਿਹਾ ਲਗਾ ਕੇ ਇੱਦਾਂ ਲਗਾ ਲੈਣਾ ਬਸ। ਬਹੁਤ ਵਧੀਆ ਇਹਦੇ ਕਦੀ ਵੀ ਤੁਸੀਂ ਲਗਾ ਸਕਦੇ, ਦਿਨ 'ਚ ਵੀ ਲਗਾ ਸਕਦੇ ਹੋ, ਰਾਤ ਨੂੰ, ਜਦੋਂ ਵੀ ਤੁਸੀਂ ਮਤਲਬ ਨਹਾ ਧੋ ਕੇ ਆਉਂਦੇ ਥੋੜ੍ਹਾ ਜਿਹਾ ਲਗਾ ਲਓ। ਇਹਦੇ ਜਿੱਦਾਂ ਤੁਹਾਡੇ ਫੇਸ ਦੇ ਉੱਤੇ ਝੁਰੜੀਆਂ ਪੈ ਜਾਂਦੀਆਂ, ਇੱਥੇ ਰਿੰਕਲਸ ਆ ਜਾਂਦੇ, ਇੱਥੇ ਲਾਈਨਾਂ ਜਿਹੀਆਂ ਬਣ ਜਾਂਦੀਆਂ, ਇੱਥੇ ਫੋਰਹੈਡ ਤੇ ਬਣ ਜਾਂਦੀਆਂ ਹੈ ਨਾ। ਤੇ 40 ਪਲੱਸ ਤੇ ਤਕਰੀਬਨ ਅੱਜ 30 ਪਲੱਸ ਤੇ ਵੀ ਅੱਜ ਕੱਲ੍ਹ ਹੋ ਰਿਹਾ। ਤੇ ਤੁਸੀਂ ਪਲੀਜ਼ ਇੱਦਾਂ ਬਣਾ ਕੇ ਆਪਣੇ ਘਰ 'ਚ ਜ਼ਰੂਰ ਵਰਤੋ, ਬਹੁਤ ਵਧੀਆ ਚੀਜ਼ ਸੀਰਮ ਹੈ। ਨਾਲੇ ਇੰਨੇ ਇੰਨੇ ਮਹਿੰਗੇ ਸੀਰਮ ਲੈਣ ਤੋਂ ਕਿ ਘਰ ਦੀਆਂ ਚੀਜ਼ਾਂ ਤੋਂ ਤੁਸੀਂ ਬਣਾਓ, ਆਪਣੇ ਹੱਥ ਹੀ ਬਣਾ ਕੇ ਤੁਸੀਂ ਲਗਾਓਗੇ ਤਾਂ ਤੁਹਾਨੂੰ ਬਹੁਤ ਅੱਛਾ ਲੱਗੇਗਾ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਮੇਰੀਆਂ ਵੀਡੀਓ ਕਿੱਦਾਂ ਦੀਆਂ ਹੁੰਦੀਆਂ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਤੇ। ਪਰ ਮੈਂ ਹੁਣ ਇਹਦੇ 'ਚ ਤੁਹਾਨੂੰ ਮੈਂ ਫੇਰ ਦੱਸ ਦਿੰਦੀ ਹਾਂ, ਇਹਦੇ ਵਿੱਚ ਮੈਂ 2 ਚਮਚ ਲਏ ਸੀ ਨਾਰੀਅਲ ਦੇ ਤੇਲ ਦੇ, ਨਾਰੀਅਲ ਦਾ ਲੈਣਾ ਤੇਲ ਤੁਸੀਂ, ਔਰ ਜਿਹੜਾ ਖਾਣ ਵਾਲਾ ਜਿਹਦੇ ਤੜਕੇ ਸਬਜ਼ੀ 'ਚ ਲੱਗ ਜਾਂਦੇ ਨੇ, ਮੈਂ ਤਾਂ ਮਤਲਬ ਮੰਗਾ ਲੈਂਦੀ ਹੁੰਦੀ ਹਾਂ ਕਿ ਤੜਕਾ ਵਗੈਰਾ ਵੀ ਸਬਜ਼ੀ 'ਚ ਕਈ ਵਾਰੀ ਲਗਾਈਦਾ, ਸਰ੍ਹੋਂ ਦਾ ਤੇਲ ਵਰਤੀਦਾ ਜਾਂ ਨਾਰੀਅਲ ਦਾ ਤੇਲ ਵਰਤੀਦਾ। ਤੇ ਗਲੀਸਰੀਨ ਪਾਈ ਸੀਗੀ ਔਰ 2 ਵਿਟਾਮਿਨ ਈ ਦੇ ਮੈਂ ਕੈਪਸੂਲ ਪਾਏ ਸੀਗੇ। ਤੇ ਹੁਣ ਮੈਂ ਕੱਲ੍ਹ ਇਹਦੇ ਵਿੱਚ ਪਾਵਾਂਗੀ ਅੱਧਾ ਚਮਚ ਜਾਂ 1 ਚਮਚ ਬਦਾਮ ਰੋਗਨ ਦਾ, ਔਰ ਨਾਲ ਪਾਵਾਂਗੀ ਮੈਂ ਜੈਤੂਨ ਦਾ ਤੇਲ ਥੋੜ੍ਹਾ ਜਿਹਾ ਉਹ ਪਾਵਾਂਗੀ। ਇਹ ਫਿਰ ਤੇ ਇਹਨੂੰ 5-6 ਦਿਨ ਮੈਂ ਰੱਖਾਂਗੀ, ਉਸ ਤੋਂ ਬਾਅਦ ਮੈਂ ਵਰਤਣਾ ਸ਼ੁਰੂ ਕਰਾਂਗੀ। ਨਾਲ ਨਾਲ ਮੈਂ ਤੁਹਾਨੂੰ ਦੱਸਦੀ ਰਵਾਂਗੀ ਤੇ ਇਹਦੇ ਰਿਜ਼ਲਟ। ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.